ਯਾਦ ਹੈ ਮੈਂ ਪਹਿਨਾ ਜਿਹੜੇ ਲੀਡਰ ਡਰਾਈਵ ਸੀਗੇ ਅਸੀਂ ਉੱਤੇ ਇਕੱਠੇ ਹੋਗੇ ਸੀ ਉਦੋਂ ਬਾਅਦ ਮੇਰਾ ਮਨਸ਼ਾ ਸੀ ਕਿ ਸਿਰੇ ਦੇ ਜ਼ਿਲ੍ਹੇ ਦੇ ਬਰਕਰ ਨੇ ਉਹਨਾਂ ਨੂੰ ਮਿਲਿਆ ਜਾਏ ਤੇ ਉਹਨਾਂ ਦਾ ਵੀਊ ਲੈ ਆ ਜਾਏ ਕਿਉਂਕਿ ਅਸਲੀ ਬੁੱਢ ਤਾਂ ਉਹਨਾਂ ਦੀ ਹੈ ਪੇਸ਼ ਕਰਕੇ ਉਹਨਾਂ ਦਾ ਜਿ ਵੀਊ ਲੈਣ ਦੀ ਅਸੀਂ ਇੱਥੇ ਇਕੱਠੇ ਹੋਏ ਸੀ ਉਹਨਾਂ ਦੇ ਵੀਊ ਲੈਏ ਨੇ ਉਦੋਂ ਤਾਂ ਹੁੰਦਾ ਵੀ ਇਹ ਹੁੰਦਾ ਕਿ ਨਹੀਂ ਜੇਪਾ ਕੋ ਹੋਰ ਤਿਰਦਾ ਮੈਨੇ ਇਕੱਲੀਆਂ ਇਕੱਲੀ ਰਹਿਣਾ ਕੋਈ ਗੱਲ ਨਹੀਂ ਤੇ ਸਾਡੀ ਕੋਈ ਹੈ ਨਹੀਂ ਹੋਏ ਤਾਂ ਫਿਰ ਕੋਈ ਗੱਲ ਨਹੀਂ ਪ੍ਰਮਾਤਮਾ ਦੇ ਹੱਥ ਹੈ ਸਾਰਾ ਕੁਝ ਇਸ ਕਰਕੇ ਉਹਨਾਂ ਨੇ ਕਿਹਾ ਉਹਨਾਂ ਨੇ ਇੱਕ ਹੋਰ ਵੀ ਕਿਹਾ ਵੀ ਕਈ ਵਾਰੀ ਸਾਡੇ ਕੋਲ ਮੈਸੇਜ ਆਏ ਕਿ ਉਹ ਬਦਲਣਾ ਚਾਹੁੰਦੇ ਟਰੈਕਟਰ ਤੁਹਾਨੂੰ ਦੇਣਾ ਮੈਨੇ ਅੱਛੀ ਮੁੜ ਕੇ ਟਿਕਣੀ ਲੈਣਾ ਕੋਈ ਵੀ ਅਜੀ ਕਿਸੇ ਕਿਸਮ ਦੀ ਲੜਾਈ ਨਹੀਂ ਲੜਨੀ ਮਤਲਬ ਕਿ ਅੱਗੇ ਵਿਧਾਨ ਸਭਾ ਨਹੀਂ ਲੈਣਾ ਕੋਈ ਵੀ ਨਹੀਂ ਵਿਧਾਨ ਵਿਧਾਨ ਸਭਾ ਤਾਂ ਆਉਗੀ ਅਜੇ 2 ਸਾਲ ਨੂੰ 3 ਸਾਲ ਪੈਣੇ ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ ਕਿਹਦੇ ਕੋਲ ਮੈਸੇਜ ਲਗਾਇਆ ਗਿਆ ਸੀ ਜੀ ਟਿੱਕ ਤੋਂ ਬਦਲਣ ਗਏ ਤੇਨੂੰ ਪਾਰਟੀ ਨੂੰ ਮੈਸੇਜ ਨਹੀਂ ਕੋਈ ਪਾਰਟੀ ਕੋਈ ਬੰਦੇ ਆਏ ਸੀਗੇ ਮੈਂ ਹੁਣ ਇਹ ਕਿ ਤੁਹਾਨੂੰ ਕੀ ਦੱਸਾਂ ਜੀ ਜੀ ਸਰ ਜੀ ਮਰਵਾ ਤੁਹਾਨੂੰ ਸਾਹਮਣਾ ਚੱਲੇ ਜਾਊਗਾ ਜੀ ਇਹ ਗੱਲ ਤੇ ਫੈਸਲਾ ਹੋਏ ਨਾਲ ਚਲੋਗੇ ਸਤੀਜਾ ਤੇ ਪਰ ਦੇਖਣਗੇ ਪਰਵਿੰਦਰ ਜੀ ਇਹ ਤਾਂ ਹੁਣ ਬਖਤ ਦੱਸੂਗਾ ਜੀ ਮੈਂ ਕਿਵੇਂ ਕਹਤਾ ਮਬਰਕਰਨ ਮੈਂ ਤਾਂ ਮੈਂ ਪਰਵਿੰਦਰ ਦੇ ਇਲੈਕਸ਼ਨ ਚੂ ਵੀ ਕਹਤਾ ਸੀ ਕਿ ਮੈਂ ਨਹੀਂ ਆ ਸਕਣਾ ਕਿਉਂਕਿ ਮੇਰੀ ਸਿਹਤ ਨਹੀਂ ਲੱਗ ਕਾ ਜੀ ਪਰਵਿੰਦਰ ਜੀ ਜਾਣਗੇ ਉਹ ਤਾਂ ਹੁਣ ਪਰਵਿੰਦਰ ਤੋਂ ਬੱਚੋ ਮੈਨੂੰ ਥੋੜਾ ਬਚੋ ਤਾਂ ਮੇਰੇ ਨਾਲ ਕੋਈ ਗੱਲ ਨਹੀਂ ਤੁਹਾਨੂੰ ਵਰਕਰਾਂ ਨੇ ਕੀ ਰਾਏ ਦਿੱਤੀ ਕੀ ਕਰਨਾ ਚਾਹੀਦਾ ਮੈਨੂੰ ਜ਼ੋਰ ਕਰਨ ਨੇ ਕਿ ਇਹ ਸਾਨੂੰ ਬਿਲਕੁਲ ਨਹੀਂ ਤੋੜਨਾ ਚਾਹੀਦਾ ਸਾਨੂੰ ਬੈਠਣਾ ਚਾਹੀਦਾ ਨਾ ਉਹ ਤੋੜਨਾ ਕਿੱਤੇ ਵੀ ਗਏ ਹੋ ਸਾਡੇ ਕਿਸੇ ਵਰਕਰ ਨੂੰ ਉਹਨਾਂ ਨੇ ਮੈਸੇਜ ਨਹੀਂ ਲਾਇਆ ਕਿਸੇ ਨੂੰ ਬੁਲਾਇਆ ਨਹੀਂ ਗਿਆ ਜੇ ਜੇਕਰ ਤੁਹਾਨੂੰ ਸਭ ਤੁਹਾਨੂੰ ਆ ਕੇ ਮਿਲਦੇ ਆ ਤੁਹਾਡੇ ਕੋਲੇ ਆਉਂਦੇ ਆ ਤਾਂ ਫਿਰ ਤੁਸੀਂ ਜਾ ਸਕਦੇ ਨਹੀਂ ਯਾਰ ਮੈਂ ਤਾਂ ਤੁਰੀ ਨਹੀਂ ਸਕਦਾ ਮੇਰੀ ਤਾਂ ਮੁਸ਼ਕਲ ਹੈ ਮੈਂ ਤਾਂ ਪਰਵਿੰਦਰ ਨਾਲ ਵੀ ਕਹਿੰਦਾ ਸੀ ਪਰਵਿੰਦਰ ਨੂੰ ਵੀ ਕਿ ਮੇਰੀ ਸਿਹਤ ਤੇ ਲਾਗੂ ਨਹੀਂ ਕਰਦੀ 150 ਸਖ ਸੁਖਵੀਰ ਬਾਦਲ ਜੀ ਆਏ ਸੀ ਕੋਠੀ ਉਹਨਾਂ ਨੇ ਕੀ ਕਿਹਾ ਕੀ ਕੋਈ ਪ੍ਰਸਤਾਵ ਰੱਖਿਆ ਤੁਹਾਡੇ ਕੋਲ ਨੇ ਉਹਨਾਂ ਨੇ ਪ੍ਰਸਤਾਵ ਕੋਈ ਨਹੀਂ ਤੇ ਉਹਨਾਂ ਨੇ ਕਿਹਾ ਮੈਂ ਇਹ ਦੇਖੋ ਮਾਂ ਜੂ ਟੁੱਟ ਜੇ ਨਾ ਵਿਸ਼ਵਾਸ ਸਭ ਤੋਂ ਵੱਡੀ ਗੱਲ ਵਿਸ਼ਵਾਸ ਟੁੱਟਿਆ ਉਹਨੇ ਜਿਵੇਂ ਹੁੰਦਾ ਮਾਫੀ ਮੰਗਦਾ ਸੀ ਬੱਚਿਆਂ ਦੀ ਤਰ੍ਹਾਂ ਇਹਦਾ ਮੈਂ ਤਾਂ ਤੁਹਾਡੇ ਬੱਚਾ ਮੈਂ ਮਾਫੀ ਮੰਗਦਾ ਜੇ ਗਲਤੀ ਹੋ ਗਈ ਜੋ ਕੋਈ ਨਹੀਂ ਕੋਈ ਗੱਲ ਨਹੀਂ ਤਾਂ ਮੈਂ ਤਾਂ ਮਾਫੀ ਦੀ ਗੱਲ ਲੈਣਾ ਹੋਰ ਤੇ ਜੋ ਹੋਇਆ ਤਾਂ ਠੀਕ ਹੋਇਆ ਤੁਸੀਂ ਤਾਂ ਪਹਿਲਾਂ ਵੀ ਦਰਵਾਜ਼ੇ ਦੇ ਜੀ ਤ੍ਰੀਵਲ ਸਿੰਘ ਨੇ ਕਿਹਾ ਤੇਗਾ ਵੀ ਇਹੋ ਗਲਤੀਆਂ ਹੋ ਗਿਆ ਇਹ ਦੁਆਰੇ ਨਹੀਂ ਹੋਣ ਗਿਆ ਉਹ ਲੱਗਦਾ ਨਹੀਂ ਕਿ ਦੁਆਰੇ ਦੇ ਕੋਲ ਉਹ ਤਾਂ ਹੁਣ ਮੈਂ ਕੀ ਕਹਿ ਸਕਦਾ ਮੈਂ ਅੱਜ ਕੁਝ ਨਹੀਂ ਕਹਿਣਾ ਜੀ ਅੱਜ ਮੈਂ ਸਿਰਫ ਤਰਫੇ ਵਰਕਰਾਂ ਦੀ ਗੱਲ ਕਰਨੀ ਹੈ ਹੋਰ ਮੈਂ ਕੋਈ ਗੱਲ ਕੱਲ ਮਜੀਤਿਆ ਸਾਹਿਬ ਨੇ ਵੀ ਆਪਣਾ ਨਿੱਜੀ ਰਹਿ ਦਿੱਤੀ ਹੈ ਉਹਦੀ ਆਪਣਣ ਦੀ ਆਪਣੀ ਡਿਜੀ ਰਾਈ ਸੀ ਉਹਨਾਂ ਦੀ ਠੀਕ ਸੀ ਉਹਨਾਂ ਦੀ ਜੀ ਧੰਨਵਾਦ ਉਹਨੂੰ ਦਾ ਉਹ ਟੀਨਸਾ ਪਰਿਵਾਰ ਵਰਕਰਾਂ ਦੀ ਜਿਹੜੀ ਗੱਲ ਹੈ ਉਹਦੇ ਤੇ ਮੋਹਰ ਲਗਾਏਗਾ ਕਿ ਨਹੀਂ ਚੱਲਣਾ ਚਾਹੀਦਾ ਉਹ ਤਾਂ ਨਹੀਂ ਚੁੰਦੀ ਅਸੀਂ ਤਾਂ ਬਾ ਅਜੇ ਬਰਕਰਾਰ ਕਰ ਰਹੇ ਆ ਕੁਝ ਰਹਿ ਗਏ ਨੇ ਉਹਨਾਂ ਨੂੰ ਬੇਕਰਾਂਗੇ ਕਿਉਂਕਿ ਇਹਨੇ ਤਾਂ ਪਤਾ ਨਹੀਂ ਸੀ ਵੀ ਇੰਨੇ ਬਰਕਰ ਆ ਜਾਣਗੇ ਅਸੀਂ ਥੋੜੇ ਬੁਲਾਏ ਸੀਗੇ ਤੇ ਲੇਕਿਨ ਬਹੁਤ ਹੀ ਜ਼ਿਆਦਾ ਆ ਗਏ ਉਹਨਾਂ ਦਾ ਬਹੁਤਾ ਇੰਤਜ਼ਾਮ ਨਹੀਂ ਅਸੀਂ ਕਰ ਸਕੇ ਤੇ ਹੁਣ ਦੁਬਾਰਾ ਬੁਲਾਵਾਂ ਕੁਝ ਬੰਦਿਆਂ ਨੂੰ ਬਨਾਲੇ ਵੀ ਜਾਵਾਂਗੇ ਨੇ ਕੋਲੇ ਵੀ ਜਾਵਾਂਗੇ ਉਹ ਵੀ ਉਹਨਾਂ ਦਾ ਪਤਾ ਪਤਾ ਲਵਾਂਗੇ ਜਾ ਕੇ ਤੇ ਸਭ ਚਰਚਾ ਹੈ ਕਹਿੰਦੇ ਹਰ ਪਾਰਟੀ ਵੀ ਹੋਰ ਵੀ ਕੋਈ ਕਿਸੇ ਪਾਰਟੀ ਨੇ ਤੁਹਾਨੂੰ ਆਫਰ ਕੀਤਾ ਪਰਮਿੰਦਰ ਦੀ ਟਿਕਟ ਵਾਸਤੇ ਉਹਨੇ ਕੀਤਾ ਸੀ ਭਾਜਪਾ ਨੇ ਵੀ ਕਿਹਾ ਸੀਗਾ ਕਾਂਗਰਸ ਨੇ ਵੀ ਕਿਹਾ ਸੀ ਅਸੀਂ ਕਿਹਾ ਵੀ ਅਸੀਂ ਤਾਂ ਸਿਰਫ ਅੰਤਕ ਦੇ ਅਸੀਂ ਵੀ ਉਹਦਾ ਵੀ ਪਿਛਲੀ ਵਾਰੀ ਵੀ ਕਿਹਾ ਸੀਗਾ ਆਮਾਦੀ ਪਾਰਟੀ ਨੇ ਵੀ ਕਿਹਾ ਸੀ ਇਹਦੇ ਵੀ ਕਿਹਾ ਸੀਗਾ ਭਾਜਪਾ ਨੇ ਵੀ ਕਾਂਗਰਸ ਨੇ ਵੀ ਕਿਹਾ ਸੀ ਇਸ ਵਾਰ ਤਾਂ ਨਹੀਂ ਆਮਾਦੀ ਪਾਰਟੀ ਨੇ ਆਪਾਂ ਇਹ ਆਉਂਦੀ ਪਾਰਟੀ ਨਹੀਂ ਨਹੀਂ ਥੈਂਕ ਯੂ